ਪੰਜਾਬ ਦੇ ਮਸ਼ਹੂਰ ਗਾਇਕ ਅਤੇ ਬਾਲੀਵੁੱਡ ਅਦਾਕਾਰ ਦਿਲਜੀਤ ਦੋਸਾਂਝ ਦਾ ਜੋ ਕੈਨੇਡੀਅਨ ਟੂਰ ਸੀ, ਉਹਨੂੰ ਲੈ ਕੇ canadian minister ਹਰਜੀਤ ਸਿੰਘ ਸੱਜਣ ਦੀ ਇੱਕ ਰਿਕੁਐਸਟ ਨੂੰ ਰੱਦ ਕੀਤਾ ਗਿਆ। ਉਹ ਹੁਣ ਦੁਨੀਆ ਭਰ ਦੀ ਖਬਰਾਂ ਦਾ ਹਿੱਸਾ ਬਣ ਗਿਆ। ਅਸਲ 'ਚ canadian minister ਹਰਜੀਤ ਸਿੰਘ ਸੱਜਣ ਚਾਹੁੰਦੇ ਸੀ ਕਿ ਦਿਲਜੀਤ ਦੋਸਾਂਝ ਦੀ ਪਰਫਾਰਮੈਂਸ ਵੇਲੇ ਸੌ ਦੇ ਕਰੀਬ ਕੈਨੇਡੀਅਨ ਪੁਲਿਸ ਵਾਲੇ ਬੈਕਗਰਾਉਂਡ ਪਿੱਛੇ ਨੱਚਣ, ਤਾਂ ਜੋ ਕੈਨੇਡਾ ਦੀ ਫੋਰਸ ਅਤੇ ਕੈਨੇਡਾ ਦੇ ਜਿਹੜੇ ਨੌਜਵਾਨ ਨੇ ਜੋ ਦਿਲਜੀਤ ਨੂੰ ਪਸੰਦ ਕਰਦੇ ਨੇ, ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ। ਪਰ ਕੈਨੇਡੀਅਨ ਸਰਕਾਰ ਨੇ ਉਹਨਾਂ ਦੀ ਮੰਗ ਠੁਕਰਾ ਦਿੱਤੀ ਆ ਤੇ ਹੁਣ ਹਰਜੀਤ ਸਿੰਘ ਸੱਜਣ ਸੁਰਖੀਆਂ ਦਾ ਕੇਂਦਰ ਬਣ ਗਏ ਨੇ। ਖਬਰਾਂ ਜੋ ਕੈਨੇਡੀਅਨ ਅਖਬਾਰਾਂ ਦੇ ਵਿੱਚ ਜਾਂ ਕੈਨੇਡਾ ਦੇ ਮੀਡੀਆ 'ਚ ਛਪੀਆਂ, ਉਸ ਮੁਤਾਬਕ ਦਿਲਜੀਤ ਦੋਸਾਂਝ ਦੀ ਮੈਨੇਜਰ ਸੋਨਾਲੀ ਸਿੰਘ ਨੇ ਭਾਰਤੀ ਮੂਲ ਦੇ canadian minister ਹਰਜੀਤ ਸਿੰਘ ਸੱਜਣ ਨੂੰ ਇੱਕ ਚਿੱਠੀ ਲਿਖੀ ਸੀ। ਇਸ ਵਿੱਚ ਕੈਨੇਡੀਅਨ ਸੈਨਿਕਾਂ ਨੂੰ ਸਤਾਈ ਅਪ੍ਰੈਲ ਨੂੰ ਜੋ B C place ਵਿੱਚ ਹੋਏ ਦਿਲਜੀਤ ਦੋਸਾਂਝ ਦੀ ਪਰਫਾਰਮੈਂਸ ਦੇ ਦੌਰਾਨ ਭਾਗ ਲੈਣ ਦੀ ਬੇਨਤੀ ਕੀਤੀ ਸੀ। ਪੂਰੀ ਖਬਰ ਕੀ ਆ ਕਿ ਭਾਰਤ ਦੇ ਟੌਪ ਦੇ ਪੰਜਾਬੀ ਸਿੰਗਰ ਅਤੇ ਐਕਟਰ ਦਿਲਜੀਤ ਦੋਸਾਂਝ ਦੇ ਕੈਨੇਡੀਅਨ ਸ਼ੋਅ ਨੂੰ ਲੈ ਕੇ ਇੱਕ ਨਵਾਂ ਵਿਵਾਦ ਖੜਾ ਹੋ ਚੁੱਕਾ ਹੈ। ਦਰਅਸਲ ਕੈਨੇਡਾ ਦੇ ਮਿਨਿਸਟਰ ਹਰਜੀਤ ਸਿੰਘ ਸੱਜਣ ਨੇ ਵੈਨਕੂਵਰ ਵਿੱਚ ਦਿਲਜੀਤ ਦੋਸਾਂਝ ਦੇ ਮਿਊਜ਼ਿਕ ਸ਼ੋਅ ਦੇ ਲਈ ਸੌ ਕੈਨੇਡੀਅਨ ਫੋਰਸ ਸੁਰੱਖਿਆ ਬਲ ਦੇ ਜਵਾਨ ਮੰਗੇ ਸੀ ਤੇ ਮੰਤਰੀ ਇਹਨਾਂ ਫੋਰਸ ਦੇ ਸੌ ਦੇ ਕਰੀਬ ਜੋ ਜਵਾਨ ਸੀ, ਦਿਲਜੀਤ ਦੋਸਾਂਝ ਦੇ ਬੈਕਗ੍ਰਾਉਂਡ ਵਿੱਚ ਨਚਾਉਣਾ ਚਾਹੁੰਦੇ ਸੀ। ਕੈਨੇਡੀਅਨ ਮੀਡੀਆ ਰਿਪੋਰਟ ਮੁਤਾਬਕ ਮੰਤਰੀ ਦੀ ਇਸ ਅਪੀਲ ਨੂੰ ਬਾਅਦ ਚ ਖੁਦ ਹੀ ਪੁਲਿਸ ਤੇ ਸੈਨਾ ਨੇ ਖਾਰਜ ਕਰ ਦਿੱਤਾ। ਦਿਲਜੀਤ ਦੋਸਾਂਝ ਦਾ ਇਹ ਸ਼ੋਅ ਸਤਾਈ ਅਪ੍ਰੈਲ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵੈਨਕੂਵਰ ਸਥਿਤ B C place stadium ਵਿੱਚ ਹੋਇਆ ਸੀ। ਇਸ ਸ਼ੋਅ ਵਿੱਚ ਕੈਨੇਡੀਅਨ ਸੈਨਿਕਾਂ ਨੂੰ ਬੈਕਗ੍ਰਾਉਂਡ ਵਿੱਚ ਨਚਾਉਣ ਦਾ ਪ੍ਰਸਤਾਵ ਤਜਵੀਜ਼ ਰੱਖੀ ਗਈ ਸੀ। ਇਹ ਕੰਸਰਟ ਕੈਨੇਡਾ ਦੇ ਦਿਲਜੀਤ ਦੋਸਾਂਝ ਦੇ ਦਿਲ ਦਿਲ ਲੂਮੀਨਾਟੀ ਟੂਰ ਦਾ ਹਿੱਸਾ ਸੀ, ਜਿਹਦੀ ਸ਼ੁਰੂਆਤ B C place ਵਿੱਚ ਚੁਰੰਜਾ ਹਜ਼ਾਰ ਲੋਕਾਂ ਦੇ ਖਚਾਖਚ ਭਰੇ ਸਟੇਡੀਅਮ ਤੋਂ ਹੋਈ ਸੀ। ਇਸੇ ਦੌਰਾਨ ਭਾਰਤ ਤੋਂ ਬਾਹਰ ਸਭ ਤੋਂ ਵੱਧ ਵੱਡਾ ਪੰਜਾਬੀ ਜਾਂ ਭਾਰਤੀ ਮਿਊਜ਼ਿਕ ਕੰਸਰਟ ਦਿਲਜੀਤ ਦੋਸਾਂਝ ਦਾ ਪ੍ਰੋਗਰਾਮ ਬਣ ਚੁੱਕਾ ਸੀ। ਦਿਲਜੀਤ ਦਾ ਟੂਰ ਅਠਾਈ ਅਪ੍ਰੈਲ ਤੋਂ ਸ਼ੁਰੂ ਹੋਇਆ ਸੀ, ਜੋ ਤੇਈ ਜੁਲਾਈ ਨੂੰ ਟੋਰਾਂਟੋ ਦੇ ਰੋਜਰਸ ਸੈਂਟਰ ਵਿੱਚ ਖਤਮ ਹੋਇਆ। ਪੰਦਰਾਂ ਜੁਲਾਈ ਨੂੰ ਕੈਨੇਡਾ ਦੇ ਪ੍ਰਾਈਮ ਮਿਨਿਸਟਰ justin trudeau ਵੀ ਰੋਜਰਸ ਸੈਂਟਰ ਵਿੱਚ ਦਿਲਜੀਤ ਦੋਸਾਂਝ ਦੇ ਰੰਗਾਰੰਗ ਪ੍ਰੋਗਰਾਮ ਤੋਂ ਪਹਿਲਾਂ ਹੀ ਅਚਾਨਕ ਉਹਨਾਂ ਨੂੰ ਮੁਲਾਕਾਤ ਕਰਨ ਲਈ ਪਹੁੰਚ ਗਏ, ਜਿੱਥੇ ਦਿਲਜੀਤ ਆਪਣੀ ਟੀਮ ਦੇ ਨਾਲ ਰਿਹਰਸਲ ਕਰ ਰਿਹਾ ਸੀ। ਦੋਸਾਂਝ ਨੇ ਟਰੂਡੋ ਦੇ ਇਸ ਦੌਰੇ ਦਾ ਵੀਡੀਓ ਇੰਸਟਾਗ੍ਰਾਮ ਤੇ ਵੀ ਸਾਂਝਾ ਕੀਤਾ ਹੈ, ਜਿਸ ਵਿੱਚ ਟਰੂਡੋ ਅਤੇ ਦਿਲਜੀਤ ਦੋਨੇ ਇੱਕ ਦੂਜੇ ਨੂੰ ਅੱਗੇ ਹੱਥ ਹੋਏ ਵਧਾ ਕੇ ਇੱਕ ਦੂਜੇ ਦਾ ਸਵਾਗਤ ਕਰ ਰਹੇ ਸੀ ਤੇ ਜੱਫੀ ਪਾ ਕੇ ਇੱਕ ਦੂਜੇ ਨੂੰ ਜੀ ਆਇਆਂ ਨੂੰ ਆਖਿਆ ਸੀ। ਵੀਡੀਓ ਕਾਫੀ ਚਰਚਾ ਦਾ ਵਿਸ਼ਾ ਬਣਿਆ ਸੀ ਕਿ ਜਸਟਿਨ ਟਰੂਡੋ ਵੀ ਪੰਜਾਬੀ ਗਾਇਕ ਦੇ ਗਲੇ ਲੱਗ ਕੇ ਗੁਣਗੁਣਾ ਰਹੇ ਸਨ। ਇਸ ਤੋਂ ਪਹਿਲਾਂ ਪੰਦਰਾਂ ਅਪ੍ਰੈਲ ਨੂੰ ਦਿਲਜੀਤ ਦੋਸਾਂਝ ਦੀ ਮੈਨੇਜਰ ਸੋਨਾਲੀ ਸਿੰਘ ਨੇ ਭਾਰਤੀ ਮੂਲ ਦੇ ਕੈਨੇਡੀਅਨ ਮੰਤਰੀ ਹਰਜੀਤ ਸਿੰਘ ਸੱਜਣ ਨੂੰ ਇੱਕ ਚਿੱਠੀ ਵੀ ਲਿਖੀ ਸੀ। ਇਸ ਵਿੱਚ ਕੈਨੇਡਾ ਦੇ ਸੈਨਿਕ ਜੋ ਸਤਾਈ ਅਪ੍ਰੈਲ ਨੂੰ ਬੀਸੀ ਪਲੇਸ ਦੇ ਵਿੱਚ ਦੋਸਾਂਝ ਦੀ ਪਰਫਾਰਮੈਂਸ ਦੇ ਦੌਰਾਨ ਭਾਗ ਲੈਣ ਵਾਸਤੇ ਇਹ ਚਿੱਠੀ ਲਿਖੀ ਗਈ ਸੀ। ਹਰਜੀਤ ਸਿੰਘ ਸੱਜਣ ਨੇ ਇਸ ਦਾ ਚਿੱਠੀ ਦਾ ਸਮਰਥਨ ਕਰਦੇ ਹੋਏ ਫਿਰ ਅੱਗੇ ਆਪਣੇ ਰੱਖਿਆ ਮੰਤਰੀ ਬਿਲ ਬਲੇਅਰ ਨੂੰ ਭੇਜ ਦਿੱਤਾ। ਕੈਨੇਡਾ ਦੇ ਏਜੰਸੀ ਨਿਊਜ਼ ਏਜੰਸੀ C B C ਦੀ ਰਿਪੋਰਟ ਅਨੁਸਾਰ ਕੈਨੇਡੀਅਨ ਆਰਮੀ ਦੇ ਕਮਾਂਡਰਾਂ ਨੇ ਇਹ ਜਿਹੜਾ ਕਰਮੀਆਂ ਦੀ ਘਾਟ ਅਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਵਿੱਚ ਸੈਨਿਕਾਂ ਦੀ ਪਰਫਾਰਮੈਂਸ ਤੇ ਸਵਾਲ ਖੜ੍ਹੇ ਕਰਦੇ ਹੋਏ ਹਰਜੀਤ ਸਿੰਘ ਸੱਜਣ ਦੀ ਇਹ ਮੰਗ ਠੁਕਰਾ ਦਿੱਤੀ ਸੀ। ਹਰਜੀਤ ਸਿੰਘ ਸੱਜਣ ਦੀ ਪ੍ਰੈਸ ਸਕੱਤਰ ਜੁਆਨਾ ਕਾਂਗਾ ਨੇ ਵੀ ਬਾਅਦ ਚ ਮੀਡੀਆ ਨੂੰ ਦੱਸਿਆ ਕਿ ਦਿਲਜੀਤ ਦੋਸਾਂਝ ਦੁਨੀਆ ਦੇ ਸਭ ਤੋਂ ਵੱਡੇ ਪੰਜਾਬੀ ਕਲਾਕਾਰ ਨੇ ਅਤੇ ਵੈਨਕੂਵਰ ਦੇ ਸਭ ਤੋਂ ਵੱਡੇ ਸਟੇਡੀਅਮ ਦੇ ਵਿੱਚ ਕੰਸਰਟ ਦੇ ਲਈ ਸੋਲਡ ਆਊਟ ਹੋਣ ਵਾਲੇ ਪੰਜਾਬੀ ਕਲਾਕਾਰ ਦੇ ਰੂਪ ਦੇ ਵਿੱਚ ਇਤਿਹਾਸ ਬਣਾਉਣ ਵਾਲੇ ਨੇ। ਉਹਨਾਂ ਕਿਹਾ ਕਿ ਮੰਤਰੀ ਹਰਜੀਤ ਸਿੰਘ ਸੱਜਣ ਨੇ ਸਹਿਮਤੀ ਵਿਅਕਤ ਕੀਤੀ ਸੀ ਕਿ ਇਸ ਸੰਗੀਤ ਰੰਗਾਰੰਗ ਪ੍ਰੋਗਰਾਮ ਦੇ ਵਿੱਚ ਕੈਨੇਡੀਅਨ ਆਰਮੀ ਦੇ ਨੌਜਵਾਨਾਂ ਸੈਨਿਕਾਂ ਅਤੇ ਕੈਨੇਡਾ ਦੇ ਨੌਜਵਾਨਾਂ ਵਾਸਤੇ ਇੱਕ ਸੰਗੀਤ ਦੇ ਨਾਲ ਜੋੜਨ ਵਾਸਤੇ ਇੱਕ ਵਧੀਆ ਇੱਕ ਦਿਨ ਸੀ, ਇਸ ਮੌਕੇ ਦਾ ਫਾਇਦਾ ਉਠਾਉਣਾ ਚਾਹੀਦਾ ਸੀ। ਉਹਨਾਂ ਇਹ ਵੀ ਕਿਹਾ ਕਿ ਇਸੇ ਵਜ੍ਹਾ ਕਰਕੇ ਮੰਤਰੀ ਸੈਨਿਕਾਂ ਨੂੰ ਬੈਕਗ੍ਰਾਉਂਡ ਦੇ ਵਿੱਚ ਬਤੌਰ ਡਾਂਸਰ ਨਚਾਉਣਾ ਚਾਹੁੰਦੇ ਸੀ ਤਾਂ ਜੋ ਉਹਨਾਂ ਦਾ ਵੀ ਰੰਗਾਰੰਗ ਪ੍ਰੋਗਰਾਮ ਹੋ ਸਕੇ। ਉੱਥੋਂ ਦੇ ਆਰਮੀ ਦੇ ਜਿਹੜੇ ਲੈਫਟੀਨੈਂਟ ਕਮਾਂਡਰ ਲਿੰਡਾ ਕੋਲਮੈਨ ਨੇ ਕਿਹਾ ਸੀ ਕਿ ਰਾਸ਼ਟਰੀ ਰੱਖਿਆ ਜਿਹੜੇ ਮੰਤਰੀ ਨੇ ਉਹਨਾਂ ਦੇ ਆਫਿਸ ਵੱਲੋਂ ਇੱਕ ਪੱਤਰ ਜ਼ਰੂਰ ਆਇਆ ਸੀ, ਜਿਹਦੇ 'ਚ ਆਰਮੀ ਜਿਹੜੇ ਕੈਨੇਡੀਅਨ ਆਰਮੀ ਦੇ ਲੋਕਾਂ ਦੀ ਮੰਗ ਕੀਤੀ ਗਈ ਸੀ, ਉਹ ਰਿਜੈਕਟ ਕਰ ਦਿੱਤੀ ਗਈ ਸੀ। ਦੂਜਾ, ਕਰਮਚਾਰੀਆਂ ਦੀ ਪੂਰੀ ਉਪਲਬਧਤਾ ਨਹੀਂ ਸੀ ਔਰ ਦੂਜਾ ਉੱਥੇ ਅਜਿਹਾ ਪ੍ਰੋਗਰਾਮ ਵਾਸਤੇ ਆਗਿਆ ਨਹੀਂ ਦਿੱਤੀ ਜਾ ਸਕਦੀ, ਜਿਸ ਤੋਂ ਬਾਅਦ ਇਹ ਮਾਮਲਾ ਸੁਰਖੀਆਂ ਦੇ ਕਾਰਨ ਬਣ ਚੁੱਕਾ। ਕੈਨੇਡੀਅਨ ਰੱਖਿਆ ਮੰਤਰੀ ਨੇ ਸੱਜਣ ਸਿੰਘ ਦੀ ਇਸ ਅਪੀਲ ਨੂੰ ਪੂਰੀ ਤਰ੍ਹਾਂ ਉਹ ਨਕਾਰ ਚੁੱਕੇ ਸੀ ਔਰ ਕੋਲਮੈਨ ਨੇ ਬਿਆਨ ਵਿੱਚ ਕਿਹਾ ਸੀ ਕਿ ਰਾਸ਼ਟਰੀ ਰੱਖਿਆ ਮੰਤਰੀ ਦੇ ਦਫ਼ਤਰ ਤੋਂ ਇਹ ਤੁਰੰਤ ਜਿਹੜੀ ਇਹ ਚਿੱਠੀ ਆਈ ਸੀ, ਜਿਸ ਨੂੰ ਲੈ ਕੇ ਇਹ ਜਿਹੜੀ ਸਥਿਤੀ ਹੈ ਬਾਅਦ ਚ ਸਪਸ਼ਟ ਕਰ ਦਿੱਤੀ ਗਈ ਔਰ ਮਾਮਲਾ ਠੰਡਾ ਹੋ ਗਿਆ। ਇਸ ਤੋਂ ਪਹਿਲਾਂ ਸੱਜਣ ਸਿੰਘ ਹਾਲ ਉਦੋਂ ਵਿਵਾਦਾਂ ਵਿੱਚ ਆਏ ਸੀ ਜਦੋਂ ਉਹਨਾਂ ਨੇ ਕਿਹਾ ਸੀ ਕਿ ਕਾਬਲ ਤੇ ਤਾਲਿਬਾਨ ਦੇ ਕਬਜ਼ੇ ਦੌਰਾਨ ਕੈਨੇਡੀਅਨ ਸੈਨਾ ਨੇ ਪਹਿਲਾਂ ਅਫਗਾਨ ਸਿੱਖਾਂ ਨੂੰ ਕੱਢਣ ਵਾਸਤੇ ਕਿਹਾ ਸੀ। ਲਗਾਤਾਰ ਚਰਚਾ ਦੇ ਵਿੱਚ ਹਰਜੀਤ ਸਿੰਘ ਸੱਜਣ। ਜਿਹੜਾ ਨਵਾਂ ਵਿਵਾਦ ਜੁੜਿਆ ਉਹ ਹੈ ਕਿ ਕੈਨੇਡਾ ਦੇ ਮਿਨਿਸਟਰ ਹਰਜੀਤ ਸਿੰਘ ਸੱਜਣ ਇਹ ਨਵੇਂ ਵਿਵਾਦ ਵਿੱਚ ਫਸੇ ਹੈ ਕਿ ਦਿਲਜੀਤ ਦੋਸਾਂਝ ਦੇ ਪ੍ਰੋਗਰਾਮ ਵਾਸਤੇ ਉਹਨਾਂ ਨੇ ਕੈਨੇਡੀਅਨ ਆਰਮ ਦੇ ਸੌ ਜਿਹੜੇ ਸੈਨਿਕ ਮੰਗੇ ਸੀ, ਉਹ ਮੰਗ ਠੁਕਰਾ ਦਿੱਤੀ ਆ ਔਰ ਵਜ੍ਹਾ ਕੀ ਕਿ ਸੌ ਸੈਨਿਕ ਕਿਉਂ ਮੰਗੇ ਗਏ ਨੇ। ਲੇਕਿਨ ਇਸ ਨੂੰ ਪੋਲਿਟਿਕਸ ਦੇ ਨਾਲ ਵੀ ਜੋੜ ਕੇ ਵੇਖਿਆ ਜਾ ਰਿਹਾ ਕਿ ਜਸਟਨ ਟਰੂਡੋ ਦਾ ਦਿਲਜੀਤ ਦੋਸਾਂਝ ਨੂੰ ਅਚਾਨਕ ਆ ਕੇ ਮਿਲਣਾ ਔਰ ਉਸ ਤੋਂ ਬਾਅਦ ਹਰਜੀਤ ਸਿੰਘ ਸੱਜਣ ਦਾ ਉਹਦੇ ਸ਼ੋਅ ਵਾਸਤੇ ਸੌ ਸੈਨਿਕ ਦਾ ਮੰਗਣਾ, ਇਹਨੂੰ ਕਿਤੇ ਨਾ ਕਿਤੇ ਵੋਟਾਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ, ਕਿਉਂਕਿ ਕੈਨੇਡਾ ਦੇ ਵਿੱਚ ਜਲਦ ਵੋਟਾਂ ਨੇ ਤੇ ਦਿਲਜੀਤ ਦੋਸਾਂਝ ਹੋਣੀ ਇੱਕ ਵਰਲਡ ਵਾਈਡ ਬਹੁਤ ਵੱਡੇ ਸਿੰਗਰ ਤੇ ਐਕਟਰ ਬਣ ਚੁੱਕੇ ਨੇ ਤੇ ਕੈਨੇਡਾ ਦੇ ਵਿੱਚ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਵੱਸਦਾ। ਇਸ ਸਮੇਂ ਵੀ ਉੱਥੇ ਉੱਨੀ ਤੋਂ ਜ਼ਿਆਦਾ ਐਮਪੀ ਨੇ ਤੇ ਜਿਸ ਸਥਿਤੀ ਵਿੱਚ ਜਸਟਨ ਟਰੂਡੋ ਦੀ ਪਾਰਟੀ ਸਿੱਖਾਂ ਨੂੰ, ਪੰਜਾਬੀਆਂ ਨੂੰ ਆਪਣੇ ਵੱਲ ਖਿੱਚਣ ਵਾਸਤੇ ਇਹ ਉਹਨਾਂ ਦੇ ਇੱਕ ਪੋਲੀਟੀਕਲ ਸਟੰਟ ਦੇ ਤੌਰ ਤੇ ਦੇਖਿਆ ਜਾ ਰਿਹਾ। ਇੱਕ ਪਾਸੇ ਜਸਟਨ ਟਰੂਡੋ ਨੇ ਅਚਾਨਕ ਦਿਲਜੀਤ ਦੋਸਾਂਝ ਨੂੰ ਮਿਲਣ ਚਲੇ ਜਾਂਦੇ ਤੇ ਦੂਜੇ ਪਾਸੇ ਉਹਨਾਂ ਦੇ ਮਿਨਿਸਟਰ ਹਰਜੀਤ ਸਿੰਘ ਸੱਜਣ ਹੋਣੀ ਦਿਲਜੀਤ ਦੋਸਾਂਝ ਦੇ ਪ੍ਰੋਗਰਾਮ ਵਾਸਤੇ ਕੈਨੇਡੀਅਨ ਗਵਰਨਮੈਂਟ ਕੋਲੋਂ ਆਰਮਡ ਦੇ ਕੈਨੇਡੀਅਨ ਆਰਮਡ ਦੇ ਪੁਲਿਸ ਦੇ ਸੌ ਸੈਨਿਕ ਮੰਗਣ ਦੀ ਲਿਖਤੀ ਰੂਪ ਦੇ ਵਿੱਚ ਰਿਕੁਐਸਟ ਕਰ ਰਹੇ ਨੇ, ਜੋ ਰੱਦ ਕਰ ਦਿੱਤੀ ਗਈ ਸੀ। ਦੇਖਣਾ ਇਸ ਨਵੇਂ ਵਿਵਾਦ ਦੇ ਨਾਲ ਕੈਨੇਡੀਅਨ ਦੇ ਆਪੋਜੀਸ਼ਨ ਪਾਰਟੀਆਂ ਕੈਨੇਡਾ ਦੀਆਂ ਔਰ ਭਾਰਤ ਦੇ ਵਿੱਚ ਕੀ ਸਿਆਸਤ ਹੁੰਦੀ ਆ, ਕਿਉਂਕਿ ਜਦੋਂ ਜਸਟਨ ਟਰੂਡੋ ਅਚਾਨਕ ਜਾ ਕੇ ਦਿਲਜੀਤ ਦੋਸਾਂਝ ਨੂੰ ਮਿਲੇ ਸੀ, ਉਹਨਾਂ ਨੇ ਪੰਜਾਬੀ ਮੁੰਡਾ ਕਹਿ ਕੇ ਗੱਲ ਕੀਤੀ ਸੀ, ਤਾਂ ਇੰਡੀਆ ਦੇ ਵਿੱਚ ਕਈ ਬੀਜੇਪੀ ਲੀਡਰਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ ਸੀ। ਫਿਲਹਾਲ ਇਸ ਜਾਣਕਾਰੀ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab.